ਸਕੂਲੀ ਪ੍ਰੀਖਿਆਵਾਂ ਦੇ ਨਤੀਜਿਆਂ ਦੇ ਦਿਨ ਚੱਲ ਰਹੇ ਨੇ। CBSE ਦੇ ਵੀ ਆ ਗਏ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੀ ਆ ਗਏ, ਆ 12ਵੀਂ ਦਾ ਆ ਗਿਆ ਜੀ, 10ਵੀਂ ਦਾ ਆ ਗਿਆ। ਬਿਲਕੁਲ, ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਮੱਲ ਮਾਰੀ ਹੈ, ਜਿਨ੍ਹਾਂ ਨੇ ਬਹੁਤ ਚੰਗੇ ਨੰਬਰ ਲੈ ਕੇ ਅਗਲੀ ਜਮਾਤ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਨੂੰ ਮੁਬਾਰਕ, ਉਹਨਾਂ ਦੇ ਮਾਪਿਆਂ ਨੂੰ ਮੁਬਾਰਕ। ਇਹ ਜ਼ਿੰਦਗੀ ਦੀ ਆਖਰੀ ਲੜਾਈ ਨਹੀਂ ਹੁੰਦੀ ਕਿ ਜੇ ਅੱਧੇ ਨੰਬਰ ਨਾਲ, ਇੱਕ ਨੰਬਰ ਨਾਲ, ਦੋ ਨੰਬਰ ਨਾਲ ਪਛੜ ਗਏ ਕਿ ਜੀ ਮੈਂ ਸੈਕਿੰਡ ਆ ਗਿਆ, ਇੰਨੇ ਨੰਬਰ ਹੋਰ ਲੈ ਲੈਂਦਾ, ਆਹ ਸਵਾਲ ਇੱਦਾਂ ਕਰਿਆ ਹੁੰਦਾ। ਇਹ ਤਾਂ ਸੰਘਰਸ਼ਾਂ ਦਾ ਇੱਕ ਪੜਾਅ ਹੁੰਦਾ ਹੈ। ਸੋ ਇਸ ਲਈ ਇਸ ਨੂੰ ਆਖਰੀ ਜਿੱਤ ਜਾਂ ਆਖਰੀ ਹਾਰ ਸਮਝ ਕੇ ਨਾ ਤਾਂ ਜਿੱਤ ਵਾਲੇ ਜ਼ਿਆਦਾ ਹਵਾ 'ਚ ਉੱਡਣ ਤੇ ਨਾ ਹਾਰ ਵਾਲੇ ਮਤਲਬ ਮਾਯੂਸ ਹੋ ਕੇ ਬੈਠਣ। ਇਹ ਪ੍ਰਕਿਰਿਆ ਜ਼ਿੰਦਗੀ ਚੱਲਦੀ ਰਹਿਣੀ ਹੈ। ਪਰ ਮੈਂ ਜਿਹੜੇ ਫਿਕਰਾਂ ਨੂੰ ਛੂਹਣ ਆਇਆ, ਉਹ ਫਿਕਰ ਇਹ ਹੈ ਜੀ ਕਿ ਪੰਜਾਬ ਸੂਬਾ ਹੋਵੇ, ਪੰਜਾਬੀ ਸਾਡੀ ਮਾਂ ਬੋਲੀ ਹੋਵੇ, ਮੁੱਖ ਮੰਤਰੀ ਸਾਹਿਬ ਆਪਣੇ ਸਾਹਮਣੇ ਬੈਠੇ ਲੀਡਰਾਂ ਨੂੰ, MLAਆਂ ਨੂੰ ਇਹ ਪਾਠ ਪੜ੍ਹਾਉਂਦੇ ਹੋਣ ਕਿ ਪੰਜਾਬੀ ਐਂ ਬੋਲੀ ਦੀ ਹੈ, ਪੰਜਾਬੀ ਐਂ ਲਿਖੀ ਦੀ ਹੈ, ਪੰਜਾਬੀ ਐਂ ਬੋਲਣਾ ਸਿੱਖੋ, ਉਚਾਰਨ ਵਧੀਆ ਕਰੋ। ਇਹ ਕਹਾਵਤ ਹੁੰਦੀ ਹੈ ਜੀ, ਇਹ ਗੱਲਾਂ ਕਰਨ ਤੇ ਉਹ ਇਹ ਵੀ ਗੱਲਾਂ ਕਰਨ ਕਿ ਪੰਜਾਬ ਦੇ ਸਾਰੇ ਦਫ਼ਤਰਾਂ 'ਚ, ਅਦਾਰਿਆਂ 'ਚ ਫੱਟੇ ਪੰਜਾਬੀ 'ਚ ਲੱਗਣਗੇ, ਨਾਮ ਪੰਜਾਬੀ 'ਚ ਲਿਖੇ ਜਾਣਗੇ, ਕੰਮ ਪੰਜਾਬੀ 'ਚ ਹੋਊਗਾ, ਸਕੂਲਾਂ ਦੀ ਅਸੀਂ ਕਾਇਆ ਕਲਪ ਕਰਤੀ, ਦੇਖੋ ਅਸੀਂ ਤਾਂ ਸਕੂਲ ਆਫ ਐਮੀਨੈਂਸ, ਵੈਸੇ ਅੰਗਰੇਜ਼ੀ ਦਾ ਨਾਂ ਹੈ ਤੇ ਮੁੱਖ ਮੰਤਰੀ ਸਾਹਿਬ ਇਹਦਾ ਨਾਂ ਬਹੁਤ ਉਚਾਰਦੇ ਨੇ, ਸਕੂਲ ਆਫ ਐਮੀਨੈਂਸ 'ਚ ਅਸੀਂ ਵਿਦਿਆਰਥੀਆਂ ਦਾ ਜ਼ਿੰਦਗੀ ਬਦਲ ਕੇ ਰੱਖਤੀ। ਪਰ ਜਨਾਬ, 12ਵੀਂ ਜਮਾਤ ਦੇ ਨਤੀਜੇ ਕੁਝ ਇਹ ਬਿਆਨ ਕਰਦੇ ਨੇ ਕਿ ਪੰਜਾਬ ਦੇ ਜਵਾਕਾਂ ਦਾ ਹੱਥ ਆਪਣੀ ਮਾਂ ਬੋਲੀ ਪੰਜਾਬੀ 'ਚ ਵੀ ਖਾਸਾ ਤੰਗ ਹੈ। 5000 ਦੇ ਕਰੀਬ ਜਵਾਕ, 12ਵੀਂ ਜਮਾਤ ਵਾਲਾ ਬੱਚਾ, 12ਵੀਂ ਜਮਾਤ ਦਾ ਵਿਦਿਆਰਥੀ ਆਪਣੀ ਮਾਂ ਬੋਲੀ ਪੰਜਾਬੀ ਦਾ ਵਿਸ਼ਾ, ਜਿਹੜਾ ਉਸ ਵਿਸ਼ੇ ਦਾ ਪੇਪਰ ਹੈ, ਉਹ ਪਾਸ ਨਾ ਕਰ ਸਕੇ। 5000 ਦੇ ਕਰੀਬ ਜਵਾਕ ਪੰਜਾਬੀ ਵਿਸ਼ੇ ਚੋਂ ਫੇਲ ਨੇ ਜੀ। ਮੈਂ ਪੰਜਾਬ ਦੀ ਗੱਲ ਕਰ ਰਿਹਾ। ਹੁਣ ਇਹ 'ਚ ਕੁਝ ਕਹਿਣਗੇ ਜੀ ਕਿ ਦੂਜੇ ਸੂਬਿਆਂ ਵਾਲੇ ਜਵਾਕ ਇੱਥੇ ਪੜ੍ਹਦੇ ਨੇ, ਕੁਝ ਕਹਿਣਗੇ ਜੀ ਘਰਾਂ ਦਾ ਮਾਹੌਲ ਨਹੀਂ ਰਿਹਾ, ਫਿਲਮਾਂ ਨੇ ਪੰਜਾਬੀ ਤਾਂ ਛੱਡੋ, ਹਿੰਦੀ ਅੰਗਰੇਜ਼ੀ ਤਾਂ ਛੱਡੋ, ਸਾਡੇ ਜਵਾਕਾਂ ਨੂੰ ਕਾਰਟੂਨਾਂ ਰਾਹੀਂ ਚੀਨੀ ਬੋਲਣਾ ਸਿਖਾਤਾ। ਉਹ ਤਾਂ ਚੀਨੀ ਚੂਨੀ ਭਾਸ਼ਾ 'ਚ ਵੀ ਨਿਆਣੇ ਅੱਜ ਕੱਲ੍ਹ ਉਹ ਸੁਣਦੇ ਨੇ, ਉਹ ਦੇਖਦੇ ਨੇ, ਉਹਨੂੰ ਦੇਖ ਕੇ ਹੱਸਦੇ ਨੇ, ਉਹੋ ਜਿਹੇ ਬਣਨਗੇ ਭਾਈ ਫਿਰ। ਆਹ ਮੇਰੇ ਕੋਲ ਖਬਰ ਪਈ ਹੈ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਕੱਲ੍ਹ 12ਵੀਂ ਦਾ ਨਤੀਜਾ ਐਲਾਨਿਆ। ਉਸ ਦੇ ਵਿੱਚ ਪੰਜਾਬੀ ਵਿਸ਼ੇ ਚੋਂ ਪੰਜਾਬ ਦੇ 12ਵੀਂ ਜਮਾਤ ਦੇ 5000 ਜਵਾਕ ਫੇਲ ਨੇ। 4990 ਨਿਆਣੇ ਸਿੱਧੇ ਪੰਜਾਬੀ ਵਿਸ਼ੇ ਚੋਂ ਫੇਲ ਨੇ। ਜਨਰਲ ਪੰਜਾਬੀ ਵਿਸ਼ੇ ਚੋਂ 2913, 2913 ਨਿਆਣੇ ਫੇਲ ਨੇ ਤੇ ਚੋਣਵੇਂ ਪੰਜਾਬੀ ਵਿਸ਼ੇ ਚੋਂ 2077 ਨਿਆਣੇ ਫੇਲ ਨੇ। ਇੰਜ 4990 ਨਿਆਣੇ ਪੰਜਾਬੀ ਵਿਸ਼ੇ ਚੋਂ ਸਿੱਧਾ ਫੇਲ ਨੇ। ਸੋ ਇਹ ਅੰਦਾਜ਼ਾ ਲਾ ਲਓ, ਜਿਨ੍ਹਾਂ ਦਾ ਜਨਰਲ ਪੰਜਾਬੀ ਵਿਸ਼ਾ ਉਹ 3000 ਦੇ ਗੇੜ 'ਚ 2913, ਜਿਨ੍ਹਾਂ ਦਾ ਚੋਣਵਾਂ ਪੰਜਾਬੀ ਵਿਸ਼ਾ ਉਹ ਵੀ 2000 ਤੋਂ ਵੱਧ 2077। ਸੋ ਕੁੱਲ 4990, ਮਤਲਬ 5000 ਦੇ ਕਰੀਬ ਸਾਡਾ ਨਿਆਣਾ ਪੰਜਾਬੀ ਵਿਸ਼ੇ 'ਚੋਂ ਫੇਲ ਹੈ। ਤੁਸੀਂ ਇੱਥੋਂ ਦਾ, ਹਾਂ ਠੀਕ ਹੈ, ਅੰਗਰੇਜ਼ੀ 'ਚ ਵੀ ਘੱਟ ਨਹੀਂ, 10,000 ਤੋਂ ਉੱਪਰ ਨਿਆਣਾ ਫੇਲ ਹੈ। 10,274 ਨਿਆਣਾ 12ਵੀਂ ਜਮਾਤ 'ਚ ਅੰਗਰੇਜ਼ੀ 'ਚ ਫੇਲ ਹੈ। ਆਪਾਂ ਕਹਿ ਸਕਦੇ ਹਾਂ ਕਿ ਸਾਡੀ ਭਾਸ਼ਾ ਨਹੀਂ ਸਾਨੂੰ ਤੰਗ ਪਰੇਸ਼ਾਨ ਕਰਦੀ ਆ, ਅਸੀਂ ਸਿੱਖ ਰਹੇ ਹਾਂ, ਪਰ ਮਾਂ ਬੋਲੀ ਜਿਹੜਾ ਅਸੀਂ ਮਾਂ ਦੇ ਢਿੱਡ 'ਚੋਂ ਸਿੱਖ ਕੇ ਆਉਂਦੇ ਹਾਂ, ਇਹ ਸੋਚਣਾ ਪੈਣਾ ਕਿ ਇਹਦੇ ਵਿੱਚੋਂ ਜੇ ਜਵਾਕ ਫੇਲ ਹੁੰਦਾ, ਜੇ ਵਿਦਿਆਰਥੀ ਫੇਲ ਹੁੰਦਾ, ਕੀ ਇਹਦੇ ਲਈ ਬੱਚਾ ਹੀ ਜ਼ਿੰਮੇਵਾਰ ਹੈ ਜਾਂ ਸਾਡੀ ਸਿੱਖਿਆ ਨੀਤੀ ਵੀ ਜ਼ਿੰਮੇਵਾਰ ਹੈ, ਸਾਡਾ ਪੜ੍ਹਾਉਣ ਦਾ ਤਰੀਕਾ ਵੀ ਜ਼ਿੰਮੇਵਾਰ ਹੈ, ਸਕੂਲਾਂ ਦੀ ਜੋ ਸਥਿਤੀ ਹੈ, ਅਧਿਆਪਕਾਂ ਤੋਂ ਜੋ ਕੰਮ ਲਏ ਜਾਂਦੇ ਨੇ ਉਹ ਵੀ ਜ਼ਿੰਮੇਵਾਰ ਹੈ, ਅਧਿਆਪਕ ਕਿੰਨਾ ਕੁ ਮਾਹਿਰ ਹੈ ਆਪਣੀ ਮਾਂ ਬੋਲੀ ਪ੍ਰਤੀ, ਉਹਦੀ ਮਹਾਰਤ ਕਿੰਨੀ ਕੁ ਹੈ, ਉਸ ਨੂੰ ਕੀ ਉਹ ਸ਼ਬਦ ਜੋੜ ਆਉਂਦੇ ਨੇ, ਕੀ ਉਸ ਨੂੰ ਪੰਜਾਬੀ ਵਿਆਕਰਨ ਦੀ ਸਮਝ ਹੈਗੀ ਹੈ, ਇਹ ਸਵਾਲ ਵੀ ਹੈਗੇ ਨੇ। ਤੇ ਮਾਪਿਆਂ ਦਾ ਯੋਗਦਾਨ ਕੀ ਹੈ, ਇਹ ਵੀ ਨਾਲ ਹੈ। ਇਸ ਲਈ ਇਕੱਲੇ ਜਵਾਕ ਨੂੰ ਜ਼ਿੰਮੇਵਾਰ ਠਹਿਰਾ ਕੇ, ਵਿਦਿਆਰਥੀ ਨੂੰ ਜ਼ਿੰਮੇਵਾਰ ਠਹਿਰਾ ਕੇ ਨਹੀਂ ਸਰਨਾ, ਸਵਾਲ ਇਹ ਵੀ ਖੜ੍ਹਾ। ਪਰ ਸਵਾਲ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੇ ਲਈ ਵੀ ਹੈਗਾ। 12ਵੀਂ ਜਮਾਤ ਦੇ ਨਤੀਜਿਆਂ 'ਚ ਜਿਹੜੀ ਕੁੱਲ ਮੈਰਿਟ ਆਈ ਆ ਸਕੂਲਾਂ ਦੀ ਪੰਜਾਬ ਦੀ, ਉਹ 290 ਵਿਦਿਆਰਥੀ ਸਾਡੇ ਮੈਰਿਟ 'ਚ ਆਏ ਨੇ। ਵੈਸੇ ਇਹਨਾਂ 'ਚ ਖਾਸੀ ਚਰਚਾ ਵੀ ਆ ਕਿ ਇੱਕ ਪ੍ਰਾਈਵੇਟ ਸਕੂਲ ਆ ਤੁਹਾਡੇ ਹੀ ਖੇਤਰ ਦਾ, ਉਹਦੀ ਕਹਿੰਦੇ ਖਾਸੀ ਚਰਚਾ ਕਿ ਮਾਲਵੇ ਦਾ ਇੱਕ ਪ੍ਰਾਈਵੇਟ ਸਕੂਲ ਵੱਡੀ ਗਿਣਤੀ 'ਚ ਵਿਦਿਆਰਥੀਆਂ ਦੇ ਮੈਰਿਟ 'ਚ ਆਏ ਨੇ, ਤੇ ਕਹਿੰਦੇ ਉਹਦੀ ਬਹੁਤ ਚਰਚਾ ਕਿ ਇੱਕੋ ਸਕੂਲ ਦੇ ਨਿਆਣੇ ਕਿਵੇਂ ਆ ਗਏ। ਪਰ ਫਿਰ ਵੀ ਜਿਹੜੇ 290 ਨਿਆਣੇ 12ਵੀਂ ਜਮਾਤ 'ਚ ਪੰਜਾਬ 'ਚੋਂ ਮੈਰਿਟ 'ਚ ਆਏ, ਹੈ ਨਾ, ਮੁੱਢਲੀ ਸੂਚੀ ਜਿਹੜੇ ਵੱਧ ਨੰਬਰਾਂ ਵਾਲੇ 'ਚ ਆਏ, ਉਹਦੇ ਵਿੱਚ ਤੁਹਾਡੇ ਆ ਸਕੂਲ ਆਫ ਐਮੀਨੈਂਸ ਸਿਰਫ 2 ਨਿਆਣੇ ਆਏ ਆ। 117 ਜਾਂ 118 ਸਕੂਲ ਹੈ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ, ਜਿਹਦੇ ਤੁਸੀਂ ਕਹਿੰਦੇ ਹੋ ਅਸੀਂ ਇੰਨਾ ਪੈਸਾ ਖਰਚਤਾ, ਆਹ ਕਰਤਾ, ਉਹ ਕਰਤਾ। ਉਹ ਇੰਨੇ ਤਾਂ ਤੁਸੀਂ ਇਸ਼ਤਿਹਾਰਾਂ ਤੇ ਪੈਸੇ ਖਰਚਤੇ ਉਹਨਾਂ ਦੇ ਉੱਤੇ, ਉਹਦੇ ਪ੍ਰਚਾਰ ਤੇ ਖਰਚਤੇ, ਨਿਆਣੇ ਸਿਰਫ 2 ਆਏ ਆ ਮੈਰਿਟ 'ਚ। ਉਹਨਾਂ ਨਾਲੋਂ ਤਾਂ ਸਧਾਰਨ ਸਕੂਲ ਚੰਗੇ ਜਨਾਬ। ਆਹ ਵੀ ਰਿਕਾਰਡ ਤੁਹਾਡੇ ਮੂਹਰੇ ਪਿਆ।